ਵਿਸ਼ੇਸ਼ ਇਜਲਾਸ। ਵਿਸ਼ੇਸ਼ ਇਜਲਾਸ ਦੇ ਵਿੱਚ ਹੰਗਾਮਾ ਵੀ ਹੋ ਗਿਆ ਤੇ ਵਾਧਾ ਵੀ ਹੋ ਗਿਆ। ਬਿਲਕੁਲ ਜੀ, ਜੇਕਰ ਪੰਜਾਬ ਦੇ ਮੁੱਦਿਆਂ ਨੂੰ ਗੰਭੀਰਤਾ ਨਾਲ ਵਾਚਣਾ ਹੈ ਤਾਂ ਉਹਦੇ ਲਈ ਸਮਾਂ ਤਾਂ ਚਾਹੀਦਾ ਹੈ। ਪਹਿਲੇ ਦਿਨ ਜਦੋਂ ਵੀਰਵਾਰ ਵਾਲੇ ਦਿਨ ਵਿਸ਼ੇਸ਼ ਇਜਲਾਸ ਦਾ ਪਹਿਲਾ ਦਿਨ ਸੀ ਤੇ 11 ਮਿੰਟ 'ਚ ਕਾਰਵਾਈ ਨਿਬੇੜ ਕੇ ਉਹ ਗਏ, ਜਦੋਂ ਕਿ ਏਜੰਡੇ ਦੇ ਵਿੱਚ ਕਿਹਾ ਵਾ ਸੀਗਾ ਕਿ 12 ਵਜੇ ਤੋਂ ਬਾਅਦ ਸੈਸ਼ਨ ਚੱਲੂਗਾ। ਤੇ ਇਸ ਨੂੰ ਲੈ ਕੇ ਪੰਜਾਬ 'ਚ ਵੀ ਖੂਬ ਚਰਚਾ ਹੋਈ, ਐਮਐਲਏ ਪੱਧਰ ਤੇ ਵੀ ਚਰਚਾ ਹੋਈ। ਇਹ ਕਾਰਨ ਹੈ ਜਾਂ ਸਰਕਾਰ ਨੂੰ ਲੱਗਿਆ ਕਿ ਵਿਰੋਧੀਆਂ 'ਚ ਕਿਹੜਾ ਜਾਨ ਹੈ, ਉਹਨਾਂ ਤਿਲਾਂ 'ਚ ਕਿਹੜਾ ਤੇਲ ਹੈ, ਆਪਾਂ ਕੱਢ ਲਓ ਆਪਣੀ ਭੜਾਸ ਜਿੰਨੀ ਕੱਢਣੀ ਹੈ, ਘੇਰ ਲੈਣ ਨੂੰ ਜਿੰਨਾ ਘੇਰ ਹੁੰਦਾ ਹੈ, ਹੈ ਨਾ, ਆਪਾਂ ਇੱਕ ਵਾਰ ਦਿਨ ਅੱਗੇ ਵਧਾ ਲਓ, ਇਹਨਾਂ ਦੀ ਵੀ ਕਹਿਣ ਹੋ ਜੂਗਾ ਦੇਖੋ ਜੀ ਅਸੀਂ ਮੰਨ ਲਈ, ਲਓ ਜੀ ਇਸ ਦਾ ਦਿਨ ਵੀ ਅੱਗੇ ਵਧਾ ਤੇ। ਸੋ ਹੁਣ ਇਹ ਇਜਲਾਸ ਮੰਗਲਵਾਰ ਤੱਕ ਚੱਲੇਗਾ, ਮਤਲਬ 15 ਜੁਲਾਈ ਤੱਕ, 14 ਤੇ 15 ਜੁਲਾਈ 2 ਦਿਨ ਦਾ ਵਾਧਾ ਹੋ ਗਿਆ। ਵੈਸੇ ਤਾਂ ਕਹਿਣ ਨੂੰ ਹੈ ਜੀ ਕਿ ਅਗਲੇ ਦਿਨ ਵਧਾ ਤੇ, ਸਭ ਨੂੰ ਪਤਾ ਕਿ ਸ਼ਨੀ ਐਤਵਾਰ ਤਾਂ ਇਜਲਾਸ ਹੋਣਾ ਨਹੀਂ। ਸੋ ਸੋਮਵਾਰ ਤੇ ਮੰਗਲਵਾਰ 2 ਦਿਨ ਦਾ ਵਾਧਾ ਹੋਰ ਹੋ ਗਿਆ। ਸੋ ਸਹੀ ਮਾਇਨਿਆਂ 'ਚ ਇਹ ਇਜਲਾਸ ਹੁਣ 4 ਦਿਨ ਦਾ, 4 ਦਿਨਾਂ 'ਚੋਂ ਇੱਕ ਦਿਨ ਲੰਘ ਗਿਆ ਸੀ, ਅੱਜ ਦਾ ਹੀ ਦਿਨ ਸੀ। ਔਰ ਅੱਜ ਦਾ ਦਿਨ ਹੰਗਾਮਾ ਭਰਪੂਰ ਰਿਹਾ। ਪੂਰੀ ਤਰ੍ਹਾਂ ਵਿਰੋਧੀ ਧਿਰਾਂ ਔਰ ਸੱਤਾਧਾਰੀ ਧਿਰਾਂ 'ਚ ਤਕਰਾਰ, ਬਹਿਸ, ਤਾਨੇ, ਮਿਹਣੇ, ਤੰਜ, ਵਿਅੰਗ ਸਾਰਾ ਕੁਝ ਨਜ਼ਰ ਆਇਆ। ਇਹ ਸਭ ਦੇ ਦਰਮਿਆਨ ਚੰਡੀਗੜ੍ਹ ਵਾਲੀ FIR ਦਾ ਮੁੱਦਾ ਵੀ ਉੱਭਰਿਆ ਕਿ ਚੰਡੀਗੜ੍ਹ 'ਚ ਪ੍ਰਤਾਪ ਬਾਜਵਾ ਦੀ ਅਰਜ਼ੀ ਦੇ ਉੱਤੇ FIR ਹੋ ਗਈ ਆ ਤੇ FIR ਦੇ ਵਿੱਚ ਦੋ ਮੰਤਰੀਆਂ ਦਾ ਨਾਮ ਹੈ, ਹਰਪਾਲ ਚੀਮਾ ਦਾ ਵੀ ਤੇ ਅਮਨ ਅਰੋੜਾ ਦਾ ਵੀ। ਤੇ ਮੁੱਖ ਮੰਤਰੀ ਨੂੰ ਸਵਾਲ ਵੀ ਆਇਆ ਪੱਤਰਕਾਰਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ, ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਕੋਈ ਗੱਲ ਨਹੀਂ, FIR ਤਾਂ ਉਹਨਾਂ ਤੇ ਹੁੰਦੀ ਜਿਹੜੇ ਸੱਚ ਬੋਲਦੇ ਆ। ਤੇ ਲੋਕ ਇਹਨੂੰ ਹੁਣ ਬਿਕਰਮ ਮਜੀਠੀਆ ਨਾਲ ਵੀ ਜੋੜਨ ਲੱਗ ਗਏ, ਮੁੱਖ ਮੰਤਰੀ ਸਾਹਿਬ FIR ਤਾਂ ਉਹਦੇ ਪਰ ਵੀ ਕੀਤੀ ਅਸੀਂ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਦੇਖੋ ਇਹ ਸਾਰੇ ਅੰਦਰ ਰਹਿ ਕੇ ਆਏ, ਇਹ ਸੱਚੇ ਬੰਦੇ ਸੀ ਤੇ ਸਭ ਤੋਂ ਵੱਧ ਸੱਚ ਹੁਣ ਮੈਂ ਹੀ ਬੋਲਦਾ ਤੇ ਮੇਰੇ ਮੰਤਰੀ ਬੋਲਦੇ, ਇਸ ਲਈ ਉਹਨਾਂ ਤੇ FIR ਹੋ ਰਹੀ ਹੈ। ਕਹਿੰਦੇ FIR ਤਾਂ ਉਹਨਾਂ ਤੇ ਹੁੰਦੀ ਆ। ਚਲੋ ਇਹ ਉਹਨਾਂ ਦਾ ਨਜ਼ਰੀਆ। ਪਰ ਇਹਦੇ ਨਾਲ ਨਾਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅੱਜ ਜਿਸ ਤਰ੍ਹਾਂ ਹੰਗਾਮਾ ਹੋਇਆ ਕਿ ਜੀ ਬਾਹਰ ਚੱਲੇ ਹਾਂ ਅਸੀਂ, ਬਾਈਕਾਟ ਕਰਨ ਲੱਗੇ ਹਾਂ ਜੀ, ਇਹ ਜੀ ਵਿਅੰਗ ਕੱਸਤਾ ਜੀ, ਤੁਸੀਂ ਸਾਨੂੰ ਤਾਨਾ ਮਾਰਿਆ ਜੀ, ਇਹ ਜਾਣ ਕੇ ਤੁਸੀਂ 12 ਵਜੇ ਦਾ ਟਾਈਮ ਕਹਿਤਾ ਜੀ, ਹੈ ਨਾ, ਇਹ ਜੀ ਕਹਾਵਤ ਹੁੰਦੀ ਹੈ ਜੀ, ਮਤਲਬ ਸਪੀਕਰ ਸਾਹਿਬ ਨੂੰ ਵਿੱਚ ਕਹਿਣਾ ਪੈਂਦਾ ਵੀ ਕਹਾਵਤਾਂ ਨੇ, ਤੁਸੀਂ ਪੜ੍ਹਦੇ ਨਹੀਂ, ਇਹਦਾ ਮਤਲਬ ਇਹ ਤਾਂ ਇਹ ਹੈ। ਇਹ ਕਈ ਪਹਿਲੂਆਂ ਦੇ ਉੱਤੇ ਇਦਾਂ ਦੀ ਬਹਿਸ ਵੀ ਹੋਈ। ਤੇ ਜਦੋਂ ਵਿਰੋਧੀ ਧਿਰ ਨੇ ਬਾਈਕਾਟ ਕਰਨਾ ਚਾਹਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਸਪੀਕਰ ਸਾਹਿਬ ਨੂੰ ਕਿਹਾ ਵੀ ਜੀ ਦੇਖੋ ਜੀ, ਮੈਂ ਤੁਹਾਨੂੰ ਕੁੰਜੀ ਜਿੰਦਾ ਦਿੱਤਾ ਹੋਇਆ, ਜਾਣ ਨਾ ਦਿਓ ਜੀ, ਇਹਨਾਂ ਨੂੰ ਬਿਠਾ ਲਓ। ਚਲੋ ਅੱਜ ਸੁਖਪਾਲ ਖਹਿਰੇ ਨੂੰ ਟਾਈਮ ਮਿਲ ਗਿਆ। ਸੁਖਪਾਲ ਖਹਿਰਾ ਕਹਿੰਦਾ ਜੀ ਮੈਂ ਤਾਂ ਹੈਰਾਨ ਹਾਂ ਜੀ, ਇਹ ਕਿਵੇਂ ਹੋ ਗਿਆ। ਉਹ ਕਹਿੰਦੇ ਠੀਕ ਹੈ ਜੀ, ਤੁਸੀਂ ਇਸ ਮਤੇ ਤੇ ਬੋਲਣਾ। ਕਹਿੰਦੇ ਨਹੀਂ ਜੀ, ਮੈਂ ਤਾਂ ਥੋੜ੍ਹਾ ਧਿਆਨ ਲਿਆਉਣਾ ਫੇਕ ਐਨਕਾਊਂਟਰ, ਕਿ ਇਹ ਠੀਕ ਨਹੀਂ ਗਾ ਜੀ। ਤੇ ਜਦੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਿਲਕੁਲ ਜੀ, ਜਿਹੜਾ ਮਤਲਬ ਅਬੋਹਰ ਵਾਲਾ ਮਾਮਲਾ ਹੈ, ਉਹ ਵੀ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਹੰਗਾਮੇ ਦਾ ਹਿੱਸਾ ਬਣਿਆ। ਉਹ ਸਭ ਦੇ ਦਰਮਿਆਨ ਇਹ ਪੱਖ ਵੀ ਉੱਭਰਿਆ ਕਿ ਕੱਲ੍ਹ ਤੱਕ ਪੁਲਿਸ ਦੀ ਪਿੱਠ ਥਾਪੜੀ ਜਾ ਰਹੀ ਸੀ ਕਿ ਪੁਲਿਸ ਨੇ ਕਮਾਲ ਕਰਤਾ ਜੀ, ਦੇਖੋ ਸਰਕਾਰੀ ਧਿਰ, ਸੱਤਾਧਾਰੀ ਧਿਰ ਹੈ ਨਾ, ਖੁਦ ਸਪੀਕਰ ਸਾਹਿਬ ਇਹ ਕਹਿ ਰਹੇ ਸੀ ਤੇ ਪੰਜਾਬ ਪੁਲਿਸ ਉਹਨਾਂ ਦੇ ਅਧਿਕਾਰੀ ਪ੍ਰੈਸ ਕਾਨਫਰੰਸਾਂ ਕਰਕੇ ਦਮ ਭਰ ਰਹੇ ਸੀ ਕਿ ਦੇਖੋ ਜੀ, ਅਬੋਹਰ ਮਾਮਲੇ ਦੇ ਵਿੱਚ ਅਸੀਂ ਕਾਰਵਾਈ ਕਰਦੇ ਹਾਂ ਜੀ, ਉਹ ਮੁੰਡਿਆਂ ਨੂੰ ਜਦੋਂ ਬਰਾਮਦਗੀ ਲਈ ਲੈ ਕੇ ਗਏ ਸੀ, ਉਹਨਾਂ ਦੇ ਸਾਥੀਆਂ ਨੇ ਗੋਲੀਬਾਰੀ ਕੀਤੀ, ਮੁਕਾਬਲੇ 'ਚ ਉਹ ਮੁੰਡੇ ਮਾਰੇ ਗਏ ਜੀ। ਹੁਣ ਪੁਲਿਸ ਦੀ FIR ਸੋਧ ਕੇ ਸਾਹਮਣੇ ਆ ਗਈ, ਨਵੇਂ ਸਿਰੇ ਤੋਂ ਸਾਹਮਣੇ ਆ ਗਈ ਤੇ FIR ਦਮ ਭਰ ਰਹੀ ਹੈ ਕਿ ਨਹੀਂ ਜੀ, ਪੁਲਿਸ ਦੀ ਗੋਲੀ ਨਾਲ ਨਹੀਂ ਮਰੇ, ਉਹ ਤਾਂ ਉਹਨਾਂ ਦੇ ਸਾਥੀ ਜਿਹੜੇ ਉਹਨੂੰ ਬਚਾਉਣ ਲਈ ਆਏ ਸੀ, ਉਹਨਾਂ ਦੀ ਗੋਲੀ ਨਾਲ ਹੀ ਮਰ ਗਏ। ਇੱਥੇ ਪਹਿਲਾਂ ਵੀ ਪੰਜਾਬ ਦੇ ਵਿੱਚ ਅਣਪਛਾਤੀ ਪੁਲਿਸ, ਅਣਪਛਾਤੀਆਂ ਗੋਲੀਆਂ, ਉਹ ਤਾਂ ਚਲੋ ਬੜਾ ਸੰਵੇਦਨਸ਼ੀਲ ਮਾਮਲਾ ਸੀ, ਪਰ ਇੱਥੇ ਇਸ ਨੂੰ ਲੋਕ ਹੁਣ ਝੂਠੇ ਪੁਲਿਸ ਮੁਕਾਬਲੇ ਨਾਲ ਜੋੜ ਕੇ ਦੇਖਣ ਲੱਗੇ ਨੇ ਕਿ ਪੰਜਾਬ 'ਚ ਲਗਾਤਾਰ ਇਸ ਘਟਨਾਕ੍ਰਮ ਦਾ ਵਧਣਾ ਇਹ ਪੰਜਾਬ ਦੇ ਲਈ ਸ਼ੁਭ ਸੰਕੇਤ ਨਹੀਂ ਹੈ ਕਿ ਪੰਜਾਬ ਨੂੰ ਜਾਣਬੁੱਝ ਕੇ ਕਿਹੜੀ ਤਾਕਤ ਹੈ ਜਿਹੜੀ ਪੁਲਿਸ ਨੂੰ ਇਹ ਖੁੱਲ੍ਹਾ ਹੱਥ ਦੇ ਰਹੀ ਆ, ਜਾਂ ਕੀ ਪੁਲਿਸ ਇੰਨੀ ਕਮਜ਼ੋਰ ਹੋ ਗਈ ਆ ਕਿ ਉਹ ਆਪਣੇ ਫੜੇ ਹੋਏ ਬੰਦੇ ਨੂੰ ਵੀ ਸਾਂਭ ਨਹੀਂ ਪਾ ਰਹੀ, ਉਹਨੂੰ ਬਚਾ ਨਹੀਂ ਪਾ ਰਹੀ। ਇਸ ਲਈ ਇਹ ਪਹਿਲੂ ਕਾਫੀ ਵੱਡਾ ਹੋ ਗਿਆ। ਇਹ ਅੱਜ ਪੰਜਾਬ ਦੀ ਵਿਧਾਨ ਸਭਾ 'ਚ ਵੀ ਗੂੰਜਿਆ। ਇਹਦੇ ਨਾਲ ਨਾਲ ਬਾਕੀ ਫਿਰ ਕਾਰਵਾਈ ਵੀ ਅੱਗੇ ਵਧੀ। ਜੇ ਕਾਰਵਾਈ ਦੇ ਹਵਾਲੇ ਨਾਲ ਜਾਈਏ ਵੀ ਤਾਂ ਵੀ ਅੱਜ ਪੰਜ ਮਤੇ ਨੇ ਜਿਹੜੇ ਬਿੱਲ ਦੇ ਰੂਪ 'ਚ ਆਏ ਤੇ ਪ੍ਰਵਾਨ ਚੜ੍ਹੇ ਨੇ। ਉਹਨਾਂ 'ਚੋਂ ਚਾਰ ਤਾਂ ਸਿੱਧੇ ਆਪਣੇ, ਖਾਸ ਕਰਕੇ ਜੇ ਮੈਂ ਗੱਲ ਕਰਾਂ, ਚਲੋ ਪਾਣੀ ਵਾਲੇ ਤਾਂ ਮੈਂ ਸਮੁੱਚੀ ਗੱਲ ਕਰਦਾ, BBMB ਵਾਲਾ ਮਸਲਾ ਕਾਫੀ ਗੰਭੀਰ ਸੀ, ਪਰ ਜਿਹੜਾ ਪੰਜਾਬ ਦੀ ਸੱਭਿਅਤਾ ਨਾਲ ਜੁੜਿਆ, ਪੰਜਾਬ ਦੇ ਪੇਂਡੂ ਸੱਭਿਆਚਾਰ ਨਾਲ ਜੁੜਿਆ, ਪੰਜਾਬ ਦੀ ਖੇਤੀ ਨਾਲ ਜੁੜਿਆ, ਕਿਰਸਾਨੀ ਨਾਲ ਜੁੜਿਆ ਬਲਦਾਂ ਦੀ ਦੌੜ ਤੇ ਇਹ ਕਿਲ੍ਹਾ ਰਾਏਪੁਰ, ਉਹ ਜਦੋਂ ਦੇਸ਼ ਭਰ 'ਚ ਮੇਨਕਾ ਗਾਂਧੀ ਦੇ ਹਵਾਲੇ ਨਾਲ ਇਹ ਬਣਿਆ ਕਿ ਜੀ ਇਹ ਉਹਨਾਂ ਦੇ ਉੱਤੇ ਜ਼ੁਲਮ ਹੁੰਦਾ ਜੀ, ਇਹ ਹੁੰਦਾ ਜੀ, ਉਹ ਬੇਸ਼ੱਕ ਹੋਰਨਾਂ ਦੱਖਣੀ ਸੂਬਿਆਂ ਦੇ ਹਵਾਲੇ ਨਾਲ ਸੀਗਾ ਉਹ, ਪਰ ਪੰਜਾਬ ਦੇ ਵਿੱਚ ਮਤਲਬ ਕਿ ਇੱਕ ਸਮਾਂ ਤਾਂ ਇਹ ਵੀ ਆ ਗਿਆ ਸੀਗਾ ਕਿ ਆਰੀ ਰੱਖਣ ਦੀ ਵੀ ਇਜਾਜ਼ਤ ਨਹੀਂ ਹੈ, ਤੁਸੀਂ ਉਹਨਾਂ ਦੇ ਚੋਭ ਵੀ ਨਹੀਂ ਮਾਰ ਸਕਦੇ ਹੋ ਜੀ। ਸੋ ਇਸ ਲਈ ਮਤਲਬ ਕਿ ਬਲਦਾਂ ਦੀ ਦੌੜ ਪੰਜਾਬ ਦੇ ਕਿਲ੍ਹਾ ਰਾਏਪੁਰ ਤੋਂ ਲੈ ਕੇ ਸਾਰੇ ਪਿੰਡਾਂ ਦੇ ਟੂਰਨਾਮੈਂਟਾਂ, ਖੇਡਾਂ ਦੇ ਵਿੱਚ, ਪਿਹਾਂ ਦੇ ਵਿੱਚ, ਨਹਿਰ ਦੇ ਨਾਲ ਨਾਲ ਦੀਆਂ ਕੱਚੀਆਂ ਪਾਈਆਂ ਦੇ ਵਿੱਚ ਹੁੰਦੀਆਂ ਰਹੀਆਂ ਤੇ ਲੋਕ ਸ਼ੌਕੀਨ ਨਾਲ ਪਾਲਦੇ ਨੇ। ਸੋ ਇਸ ਲਈ ਉਸ ਨੂੰ ਅੱਜ ਸਰਬਸੰਮਤੀ ਨਾਲ ਪਾਸ ਕੀਤਾ ਕਿ ਇਹ ਪੰਜਾਬ 'ਚ ਬਲਦਾਂ ਦੀ ਦੌੜ ਦੁਬਾਰਾ ਹੋਏਗੀ ਸ਼ੁਰੂ। ਫਿਰ ਇਸੇ ਤਰ੍ਹਾਂ ਦੋ ਯੂਨੀਵਰਸਿਟੀਆਂ ਬਣਾਉਣ ਨੂੰ ਲੈ ਕੇ, ਫਿਰ ਦੁਕਾਨ ਤੇ ਵਣਜ ਨੂੰ ਲੈ ਕੇ, ਹੈ ਨਾ, ਇਸੇ ਤਰ੍ਹਾਂ ਕਿਰਤ ਕਲਿਆਣ ਨੂੰ ਲੈ ਕੇ, ਸੋ ਕੁਝ ਅਜਿਹੇ ਮਤੇ ਵੀ ਆਏ ਜਿਹੜੇ ਸਰਬਸੰਮਤੀ ਨਾਲ ਪਾਸ ਹੋਏ।